ਈਡੀ ਨੇ ਮਨੀ ਲਾਂਡਰਿੰਗ ਕੇਸ 'ਚ ਦਾਇਰ ਚਾਰਜਸ਼ੀਟ 'ਚ ਦਾਅਵਾ ਕੀਤਾ ਕਿ ਕਾਂਗਰਸ ਆਗੂ ਸੋਨੀਆ ਗਾਂਧੀ ਦੇ ਜਵਾਈ ਰਾਬਰਟ ਵਾਡਰਾ ਵੱਲੋਂ ਸਾਲ ਦੋ ਹਜ਼ਾਰ ਪੰਜ ਛੇ 'ਚ ਹਰਿਆਣਾ 'ਚ ਰੀਅਲ ਅਸਟੇਟ ਏਜੰਟ ਤੋਂ ਖਰੀਦੇ ਤਿੰਨ ਪਲਾਟਾਂ ਦੀ ਜਾਂਚ ਦੇ ਨਾਲ ਕਾਂਗਰਸ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਵਾਡਰਾ ਨਾਲ ਸੰਬੰਧਿਤ ਖਰੀਦ ਸੌਦੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੰਘੀ ਜਾਂਚ ਏਜੰਸੀ ਨੇ ਇਸ ਮਾਮਲੇ 'ਚ ਨਵੰਬਰ ਮਹੀਨੇ ਪ੍ਰਵਾਸੀ ਭਾਰਤੀ ਕਾਰੋਬਾਰੀ ਸੀਸੀ ਥੰਪੀ ਖਿਲਾਫ ਦਿੱਲੀ ਦੀ ਕੋਰਟ 'ਚ ਚਾਰਜਸ਼ੀਟ ਦਾਇਰ ਕੀਤੀ ਸੀ। ਥੰਮੀ ਦੇ ਕਥਿਤ ਸਬੰਧ ਰਾਬਰਟ ਵਾਡਰਾ ਨਾਲ ਸੁਮਿਤ ਚੱਢਾ ਨਾਲ ਦੱਸੇ ਜਾ ਰਹੇ ਨੇ। ਚੱਢਾ ਕਥਿਤ ਵਿਚੋਲੀਏ ਸੰਜੇ ਭੰਡਾਰੀ ਦਾ ਰਿਸ਼ਤੇਦਾਰ ਹੈ। ਹਾਲਾਂਕਿ ਈਡੀ ਨੇ ਚਾਰਜਸ਼ੀਟ 'ਚ ਰਾਬਰਟ ਵਾਡਰਾ ਤੇ ਪ੍ਰਿਯੰਕਾ ਗਾਂਧੀ ਵਾਡਰਾ ਨੂੰ ਮੁਲਜ਼ਮਾਂ ਵਜੋਂ ਨਾਮਜ਼ਦ ਨਹੀਂ ਕੀਤਾ, ਪਰ ਅਜਿਹਾ ਪਹਿਲੀ ਵਾਰ ਹੋਇਆ ਕਿ ਚਾਰਜਸ਼ੀਟ 'ਚ ਪ੍ਰਿਯੰਕਾ ਗਾਂਧੀ ਦਾ ਨਾਂ ਦਰਜ ਕੀਤਾ ਗਿਆ। ਦਿੱਲੀ 'ਚ ਭ੍ਰਿਸ਼ਟਾਚਾਰ ਵਿਰੋਧੀ ਵਿਸ਼ੇਸ਼ ਅਦਾਲਤ ਨੇ ਬਾਈ ਦਸੰਬਰ ਨੂੰ ਇਸ ਚਾਰਜਸ਼ੀਟ ਤੇ ਸੁਣਵਾਈ ਕੀਤੀ ਤੇ ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਜਨਵਰੀ ਨੂੰ ਹੋਵੇਗੀ। ਦਰਅਸਲ ਭੰਡਾਰੀ ਸਾਲ ਦੋ ਹਜ਼ਾਰ ਸੋਲਾਂ 'ਚ ਬ੍ਰਿਟੇਨ ਫਰਾਰ ਹੋ ਗਿਆ ਸੀ ਤੇ ਬਰਤਾਨਵੀ ਸਰਕਾਰ ਨੇ ਈਡੀ ਤੇ ਸੀਬੀਆਈ ਵੱਲੋਂ ਕਾਨੂੰਨੀ ਤੌਰ ਤੇ ਬੇਨਤੀ ਕੀਤੀ ਕਿ ਉਸ ਨੂੰ ਇਸੇ ਸਾਲ ਜਨਵਰੀ ਤੱਕ ਵਾਪਸ ਭਾਰਤ ਭੇਜਣ ਲਈ ਮਨਜ਼ੂਰੀ ਦੇ ਦਿੱਤੀ ਜਾਵੇ। ਦੋਵਾਂ ਕੇਂਦਰੀ ਏਜੰਸੀਆਂ ਵਿਦੇਸ਼ ਅਤੇ ਕਥਿਤ ਅਣਐਲਾਨੀ ਸੰਪਤੀ ਰੱਖਣ ਦੇ ਦੋਸ਼ ਹੇਠ ਭੰਡਾਰੀ ਖਿਲਾਫ ਮਨੀ ਲਾਂਡਰਿੰਗ ਤੇ ਚੋਰੀ ਦੇ ਦੋਸ਼ਾਂ ਦੀ ਜਾਂਚ ਕਰ ਰਹੀਆਂ ਹਨ। ਈਡੀ ਨੇ ਆਪਣੀ ਚਾਰਜਸ਼ੀਟ 'ਚ ਕਿਹਾ ਕਿ ਸਾਲ ਦੋ ਹਜ਼ਾਰ ਪੰਦਰਾਂ 'ਚ ਥੰਪੀ ਖਿਲਾਫ ਵਿਦੇਸ਼ੀ ਮੁਦਰਾ ਰੈਗੂਲੇਸ਼ਨ ਐਕਟ ਤਹਿਤ ਕੇਸ ਦਰਜ ਕਰਨ ਤੋਂ ਬਾਅਦ ਉਸ ਨੂੰ ਵਾਡਰਾ ਜੋੜੇ ਵੱਲੋਂ ਜ਼ਮੀਨ ਦੀ ਖਰੀਦ ਤੇ ਵਿਕਰੀ ਸੰਬੰਧੀ ਲੈਣ ਦੇਣ ਦੇ ਬਾਰੇ ਪਤਾ ਲੱਗਾ ਸੀ। ਏਜੰਸੀ ਨੇ ਕਿਹਾ ਕਿ ਰਾਬਰਟ ਵਾਡਰਾ ਤੇ ਥੰਪੀ ਵਿਚਾਲੇ ਇੱਕ ਲੰਬਾ ਤੇ ਗਹਿਰਾ ਰਿਸ਼ਤਾ ਸੀ। ਇਸ ਮਾਮਲੇ 'ਚ ਈਡੀ ਪਹਿਲਾਂ ਵੀ ਰਾਬਰਟ ਵਾਡਰਾ ਤੋਂ ਪੁੱਛ ਪੜਤਾਲ ਕਰ ਚੁੱਕੀ ਹੈ ਤੇ ਉਹਨਾਂ ਨੇ ਕਿਸੇ ਤਰ੍ਹਾਂ ਦੀ ਗੜਬੜੀ ਤੋਂ ਇਨਕਾਰ ਕੀਤਾ ਸੀ। ਈਡੀ ਨੇ ਕਿਹਾ ਕਿ ਥੰਪੀ ਨੇ ਸਾਲ ਦੋ ਹਜ਼ਾਰ ਪੰਜ ਤੇ ਅੱਠ ਦਰਮਿਆਨ ਦਿੱਲੀ ਐਨਸੀਆਰ ਸਥਿਤ real estate agent H L Pahwa ਰਾਹੀਂ ਹਰਿਆਣਾ ਦੇ ਫਰੀਦਾਬਾਦ ਇਲਾਕੇ ਦੇ ਪਿੰਡ ਅਮੀਰਪੁਰ 'ਚ ਚਾਰ ਸੌ ਛਿਆਸੀ ਏਕੜ ਜ਼ਮੀਨ ਖਰੀਦੀ ਸੀ। ਈਡੀ ਨੇ ਆਪਣੀ ਚਾਰਜਸ਼ੀਟ 'ਚ ਇਹ ਵੀ ਕਿਹਾ ਕਿ ਇਹ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ ਕਿ ਰਾਬਰਟ ਵਾਡਰਾ ਨੇ ਸਾਲ ਦੋ ਹਜ਼ਾਰ ਪੰਜ ਅਤੇ ਛੇ ਦਰਮਿਆਨ ਐਚ ਐਲ ਪਾਵਾ ਤੋਂ ਤਿੰਨ ਸੌ ਚੌਂਤੀ ਕਨਾਲ ਜ਼ਮੀਨ ਦੇ ਤਿੰਨ ਪਲਾਟ ਖਰੀਦੇ ਤੇ ਦਸੰਬਰ ਦੋ ਹਜ਼ਾਰ ਦਸ 'ਚ ਇਹ ਜ਼ਮੀਨ ਪਾਵਾ ਨੂੰ ਵਾਪਸ ਵੇਚ ਦਿੱਤੀ। ਇਸ ਤੋਂ ਪਹਿਲਾਂ ਰਾਬਰਟ ਵਾਡਰਾ ਦੀ ਪਤਨੀ ਪ੍ਰਿਯੰਕਾ ਵਾਡਰਾ ਨੇ ਸਾਲ ਦੋ ਹਜ਼ਾਰ ਛੇ 'ਚ ਪਾਵਾ ਤੋਂ ਪਿੰਡ ਮੀਰਪੁਰ 'ਚ ਚਾਲੀ ਕਨਾਲ ਖੇਤੀਬਾੜੀ ਜ਼ਮੀਨ ਖਰੀਦੀ ਤੇ ਫਰਵਰੀ ਦੋ ਹਜ਼ਾਰ ਦਸ 'ਚ ਇਹ ਜ਼ਮੀਨ ਪਾਵਾ ਨੂੰ ਵਾਪਸ ਵੇਚ ਦਿੱਤੀ। ਈਡੀ ਨੇ ਦਾਅਵਾ ਕੀਤਾ ਕਿ ਪਾਵਾ ਨੂੰ ਜ਼ਮੀਨ ਐਕਵਾਇਰ ਲਈ ਨਕਦ ਰਾਸ਼ੀ ਮਿਲ ਰਹੀ ਸੀ। ਇਹ ਵੀ ਵੇਖਿਆ ਗਿਆ ਕਿ ਰਾਬਰਟ ਵਾਡਰਾ ਨੇ ਪਾਵਾ ਨੂੰ ਪੂਰਾ ਭੁਗਤਾਨ ਨਹੀਂ ਕੀਤਾ। ਇਸ ਸਬੰਧ 'ਚ ਅਜੇ ਜਾਂਚ ਜਾਰੀ ਹੈ। ਮਾਮਲੇ 'ਚ ਥੰਪੀ ਨੂੰ ਜਨਵਰੀ ਦੋ ਹਜ਼ਾਰ ਵੀਹ 'ਚ ਗ੍ਰਿਫਤਾਰ ਕੀਤਾ ਗਿਆ ਸੀ। ਈਡੀ ਨੇ ਹਾਲ ਹੀ 'ਚ ਦਿੱਤੇ ਬਿਆਨ 'ਚ ਦੋਸ਼ ਲਾਇਆ ਸੀ ਕਿ ਥੰਪੀ ਰਾਬਰਟ ਵਾਡਰਾ ਦਾ ਕਰੀਬੀ ਸਹਿਯੋਗੀ ਸੀ। ਮੌਜੂਦਾ ਸਮੇਂ ਥੰਪੀ ਜ਼ਮਾਨਤ ਤੇ ਹੈ।